ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰਿਆਸਤ ਤੇ ਮੈਂ ਹਾਂ ਅਭਿਸ਼ੇਕ। ਪਿਛਲੇ ਕੁਝ ਦਿਨਾਂ ਤੋਂ ਮੌਸਮ ਜਿਹੜਾ ਲਗਾਤਾਰ ਕਰਵਟ ਬਦਲ ਰਿਹਾ ਹੈ। ਸਵੇਰ ਨੂੰ ਆਪਾਂ ਦੇਖਦੇ ਹਾਂ ਪੂਰੀ ਕੜਾਕੇ ਦੀ ਗਰਮੀ ਪੈਂਦੀ ਹੈ, ਪਰ ਰਾਤ ਹੁੰਦੇ ਹੁੰਦੇ ਮੌਸਮ ਜਿਹੜਾ ਹੈ ਉਹ ਤੂਫਾਨ ਦੇ ਵਿੱਚ ਬਦਲ ਜਾਂਦਾ ਹੈ। ਹਨੇਰੀਆਂ ਹੁੰਦੀਆਂ ਨੇ, ਬਾਰਿਸ਼ ਪੈ ਰਹੀਆਂ ਨੇ। ਅੱਜ ਅਸੀਂ ਇਸ ਵਕਤ ਪੰਜਾਬ ਮੌਸਮ ਵਿਭਾਗ ਦੇ ਵਿੱਚ ਖੜੇ ਹਾਂ। ਸਾਡੇ ਨਾਲ ਸੁਰਿੰਦਰ ਪੌਲ ਜੀ ਮੌਜੂਦ ਨੇ, ਅ, ਜੋ ਡਾਇਰੈਕਟਰ ਨੇ। ਸਰ, ਕਿਸ ਅ, ਜੋ ਲਗਾਤਾਰ ਸਰ ਮੌਸਮ ਬਦਲ ਰਿਹਾ, ਕਿਆ ਕਹਿਣਾ ਚਾਹੋਗੇ ਉਸ ਦੇ ਉੱਤੇ, ਕਿਆ ਅਪਡੇਟ ਕਿਆ ਹੈ ਇਸ ਵਾਰ?
ਅ, ਦੇਖੋ, ਅੱਗੇ ਵੀ ਤਿੰਨ ਚਾਰ ਦਿਨ ਮੌਸਮ ਕੁਝ ਬਦਲਾਅ ਰਹੂਗਾ। ਅੱਜ ਜਿਹੜਾ ਅੱਜ ਫਿਰ ਚਾਂਸ ਹੈ ਕਿ ਪੰਜਾਬ 'ਚ ਇੱਕ ਦੋ ਜ਼ਿਲ੍ਹੇ ਜਿਹੜੇ ਹੈ, ਪਠਾਨਕੋਟ, ਗੁਰਦਾਸਪੁਰ ਤੇ ਅੰਮ੍ਰਿਤਸਰ, ਇਹਨਾਂ ਇਲਾਕਿਆਂ ਵਿੱਚ ਬਾਦਲ ਬੱਦਲਵਾਈ ਆ ਸਕਦੀ ਹੈ ਤੇ ਹਲਕਾ ਮੀਂਹ ਪੈ ਸਕਦਾ ਹੈ। ਕੱਲ੍ਹ ਨੂੰ ਫਿਰ ਕੁਝ ਕਈ ਜ਼ਿਲ੍ਹੇ ਵਿੱਚ ਹੈ, ਉਹਨਾਂ ਵਿੱਚ ਅ, ਗ- ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ, ਜਲੰਧਰ, ਰੋ- ਅ, ਰੂਪਨਗਰ, ਅ, ਪਟਿਆਲਾ, ਫਤਿਹਗੜ੍ਹ ਸਾਹਿਬ, ਇਹਨਾਂ ਇਲਾਕਿਆਂ ਵਿੱਚ ਵੀ ਮੀਂਹ ਤੇ ਅ, ਮਤਲਬ ਜਿਹੜਾ ਹੈਗਾ ਹਨੇਰੀ ਚੱਲਣ ਦੇ ਚਾਂਸਿਸ ਵੀ ਹੈਗੇ ਹੈ। ਉਹਦੇ ਕਰਕੇ ਟੈਂਪਰੇਚਰ ਘਟਣਗੇ। ਅੱਗੇ ਹੁਣ ਜਿਹੜੇ ਹੈਗੇ, ਜਿਹੜਾ ਪੰਜਾਬ ਦਾ ਵੈਸਟਰਨ ਪਾਰਟ ਹੈ, ਉੱਥੇ ਟੈਂਪਰੇਚਰ ਚਾਲੀ ਪਲੱਸ ਵੀ ਹੈ ਅ, ਕੁਝ ਜ਼ਿਲ੍ਹਿਆਂ ਵਿੱਚ, ਜਿੱਦਾਂ ਬ- ਬਠਿੰਡਾ ਹੈਗਾ, ਹਿਸਾਰ ਹੈਗਾ, ਅਮ, ਅ, ਤੁਸੀਂ ਬਠਿੰਡਾ ਹੈਗਾ, ਫਾਜ਼ਿਲਕਾ ਹੈਗਾ, ਫਿਰੋਜ਼ਪੁਰ ਹੈਗਾ, ਇਹਨਾਂ ਇਲਾਕਿਆਂ ਵਿੱਚ। ਤੇ ਅੱਗੇ ਚ- ਚਾਰ ਤੋਂ ਪੰਜ ਦਿਨ ਸਿਚੁਏਸ਼ਨ ਜਿਹੜੀ ਹੈਗੀ ਕੰਟਰੋਲ ਰਹੂਗੀ ਜੀ। ਅ, ਜਿੱਦਾਂ ਤੁਸੀਂ ਇਹ ਵੀ ਦੇਖਣਗੇ ਤਾਂ ਹੁਣ ਇਹ ਜਿਹੜਾ ਟੈਂਪਰੇਚਰ ਤੁਹਾਡੇ ਚੱਲੇ ਹੋਏ ਹੈ,
ਇਹ ਕਿਆ ਇੰਡੀਕੇਟ ਕਿਆ ਕਰ ਰਿਹਾ ਇਹ ਚੀਜ਼, ਕਿਆ ਇੰਡੀਕੇਟ?
ਜਿਹੜਾ ਇਹ ਇਹ ਜਿਹੜਾ ਹੈਗਾ ਤੁਹਾਡਾ ਇਹ ਟੈਂਪਰੇਚਰ ਦੱਸ ਰਿਹਾ ਹੈ ਕਿ ਟੈਂਪਰੇਚਰ ਚਾਲੀ ਤੇ ਕ- ਨੀਚੇ ਰਹੂਗੇ ਪੰਜਾਬ ਵਿੱਚ। ਇਹ ਸਾਰੀ ਬੈਲਟ ਜਿਹੜੀ ਹੈ, ਜਿੱਥੇ ਹੀਟ ਵੇਵ ਚੱਲੀ ਸੀਗੀ ਨਾ ਪਹਿਲਾਂ, ਇਹ ਸਾਰੇ ਜਿਹੜੇ ਸਿਚੁਏਸ਼ਨ ਨੇ ਹੁਣ ਕੰਟਰੋਲ ਰਹੂਗੀ। ਅੱਗੇ ਅੱਗੇ ਵੀ ਤੁਸੀਂ ਦੇਖੋ ਕਿ ਕੋਈ ਜ਼ਿਆਦਾ ਵਧ ਨਹੀਂ ਰਿਹਾ ਟੈਂਪਰੇਚਰ। ਇਹ ਰਾਜਸਥਾਨ ਦਾ ਇਲਾਕਾ ਹੈ, ਇੱਥੇ ਤੁਸੀਂ ਦੇਖਿਓ ਬਹੁਤ ਟੈਂਪਰੇਚਰ ਵਧੇ ਹੋਏ। ਹਾਂ, ਇਹ ਹਾਈ ਟੈਂਪਰੇਚਰ ਜ਼ੋਨ ਹੈ ਪੂਰੀ, ਜਿਹੜਾ ਰੈੱਡ ਤੁਹਾਨੂੰ ਪੂਰਾ ਦਿਖ ਰਿਹਾ, ਰਾਜਸਥਾਨ ਹੋ ਗਿਆ, ਐਮਪੀ ਹੋ ਗਿਆ, ਸਾਰੇ ਇਲਾਕੇ ਨਾ। ਸਾਡੇ ਵਾਲਾ ਇਲਾਕਾ ਇੰਨਾ ਨਹੀਂ ਹੈ। ਹੁਣ ਦੇਖੋ ਅੱਗੇ ਨਾ, ਅੱਗੇ ਵੀ ਦੇਖੋ ਤੁਸੀਂ, ਇਹ ਤਰੀਕ ਆ ਗਈ ਹੁਣ ਤੁਹਾਡੀ ਉੱਨੀ ਤਰੀਕ। ਉੱਨੀ ਤਰੀਕ ਨੂੰ ਥੋੜਾ ਬਹੁਤ ਇੱਥੇ ਸਾਊਥ ਵੈਸਟ ਹਰਿਆਣਾ ਨੀਚੇ ਹੈਗਾ, ਪੰਜਾਬ ਤਾਂ ਠੀਕ ਹੀ ਹੈ ਕੋਈ ਇੰਨਾ।
ਬਾਕੀ ਪੰਜਾਬ ਤਿੰਨ ਚਾਰ ਦਿਨ।
ਇਹ ਟੈਂਪਰੇਚਰ ਜਿਹੜੇ ਹੈਗੇ ਤੇ ਅਠੱਤੀ ਟੂ ਚਾਲੀ ਹੈ, ਮਤਲਬ ਚਾਲੀ ਤੋਂ ਨੀਚੇ ਹੀ ਹੈ ਪੰਜਾਬ ਦੇ।
ਪੰਜਾਬ ਠੀਕ ਹੈ।
ਠੀਕ ਹੈ ਜੀ। ਅੱਗੇ ਵੀ ਤੁਸੀਂ ਚੱਲੋ ਤਾਂ ਹੁਣ ਦੇਖੋ ਠੀਕ ਆ ਗਿਆ ਸਾਰਾ ਤਾਂ।
ਇੱਕੀ ਤਰੀਕ।
ਹਾਂ, ਇੱਕੀ ਤਰੀਕ ਆ ਗਈ, ਉਹ ਤੋਂ ਬਾਅਦ ਫਿਰ ਇੱਕੀ ਤਰੀਕ, ਬਾਈ ਤਰੀਕ ਆ ਗਈ, ਠੀਕ ਹੈ ਜੀ, ਫਿਰ ਤੇਈ ਤਰੀਕ ਆ ਗਈ। ਇਸ ਹਿਸਾਬ ਨਾਲ ਤੇਈ ਤੇਈ ਤੇ ਚੌਵੀ ਤਰੀਕ ਤੱਕ ਤਾਂ ਬਿਲਕੁਲ ਠੀਕ ਹੈਗੇ ਆ।
ਮਤਲਬ ਕਿ ਚੌਵੀ ਤਰੀਕ ਤੱਕ ਪੰਜਾਬ 'ਚ ਜਿਹੜਾ ਮੌਸਮ ਆ ਉਹ ਠੰਡਾ ਰਹਿਣ ਵਾਲਾ ਕਿਤੇ ਨਾ ਕਿਤੇ ਆਮ ਆਮ ਮੌਸਮ ਦੇ ਨਾਲ।
ਕੰਟਰੋਲ ਟੈਂਪਰੇਚਰ ਰਹਿਣਗੇ ਅਗਲੇ ਘੱਟੋ ਘੱਟ ਹਫਤਾ ਤੁਸੀਂ ਲੈ ਕੇ ਚੱਲੋ।
ਤੇ ਸਰ, ਲਗਾਤਾਰ ਜਿਹੜੇ ਦੇਖ ਰਹੇ ਹਾਂ ਵੀ ਅ, ਇਸ ਵਾਰ ਦਾ ਮੌਸਮ ਕਿਸ ਤਰ੍ਹਾਂ ਰਹੂਗਾ ਇਸ, ਕਿਉਂਕਿ ਆਹ ਸਾਲ ਦੇ ਵਿੱਚ ਹਾਲਾਂਕਿ ਅ, ਕਈ ਇਹ ਵੀ ਕਹਿ ਰਹੇ ਨੇ ਵੀ ਜ਼ਿਆਦਾ ਹੀਟ ਵੇਵ ਵੱਧ ਸਕਦੀਆਂ ਨੇ, ਤੇ ਕਿਆ ਇਸ ਵਾਰ ਦਾ ਸਾਲ ਦਾ ਕਿਆ ਰਹੂਗਾ?
ਨਹੀਂ, ਦੇਖੋ, ਜਿਹੜੀ ਪ੍ਰੈਡਿਕਸ਼ਨ ਹੈਗੀ ਹੈ ਹੀਟ ਵੇਵ ਦੀ ਜ਼ਿਆਦਾ ਇਸ ਸਾਲ, ਖਾਸ ਕਰ ਮਈ ਔਰ ਜੂਨ ਵਿੱਚ, ਤਾਂ ਐਕਸਪੈਕਟਡ ਹੈ ਕਿ ਮਈ ਤੇ ਜੂਨ ਵਿੱਚ ਟੈਂਪਰੇਚਰ ਵਧਣਗੇ ਤੇ ਹੀਟ ਵੇਵ ਇਵੈਂਟ ਵੀ ਵਧਣਗੇ। ਲੇਕਿਨ ਅਪ੍ਰੈਲ ਦੀ ਜਿੱਥੇ ਤੱਕ ਗੱਲ ਹੈਗੀ ਹੈ, ਕਿਉਂਕਿ ਅਗਲੇ ਪੰਜ ਤੋਂ ਸੱਤ ਦਿਨ ਕੋਈ ਬਹੁਤ ਵੱਡਾ ਬਦਲਾਅ ਨਹੀਂ ਆਣਗੇ ਆਏਗਾ, ਟੈਂਪਰੇਚਰ ਕੰਟਰੋਲ ਰਹਿਣਗੇ। ਇਹਦਾ ਵੱਡਾ ਰੀਜ਼ਨ ਇਹ ਹੈ ਕਿ ਮਾਊਂਟੇਨ 'ਚ, ਪਹਾੜਾਂ ਵਿੱਚ ਬਰਫ਼ਬਾਰੀ ਔਰ ਬਾਰਿਸ਼ ਹੋ ਰਹੀ ਹੋਣੀ ਹੈ ਇਹਨਾਂ ਟਾਈਮ ਵਿੱਚ, ਉਹਦੇ ਕਰਕੇ ਸਾਡੇ ਵੀ ਕੰਟਰੋਲ ਰਹਿਣਾ ਟੈਂਪਰੇਚਰ।
ਤੇ ਸਰ, ਮੌਸਮ ਅ, ਜਿਹੜਾ ਮੌਨਸੂਨ ਆ ਉਹ ਕਿਆ ਕਿਸ ਮਹੀਨੇ ਆ ਸਕਦਾ, ਕਿਆ ਕੁਝ ਹੈ ਐਕੂਰੇਟ ਇਸ ਦੇ ਵਿੱਚ?
ਮੌਨਸੂਨ ਦੇਖੀਏ ਆਪਾਂ ਨੇ ਜਿਹੜਾ ਇਨੀਸ਼ੀਅਲ ਅਸੀਂ ਫੋਰਕਾਸਟ ਦਿੱਤਾ ਹੈ, ਉਹਦੇ ਵਿੱਚ ਤਾਂ ਓਵਰਆਲ ਮੌਨਸੂਨ ਦਾ ਚਾਰ ਮਹੀਨਿਆਂ ਦਾ ਅਸੀਂ ਇੰਡੀਕੇਸ਼ਨ ਕੀਤੀ ਹੈ ਕਿ ਠੀਕ ਰਹੂਗਾ ਮੌਨਸੂਨ, ਚੰਗਾ ਰਹੂਗਾ ਇਸ ਸਾਲ। ਚੰਗੇ ਦਾ ਮਤਲਬ ਇਹ ਹੈ ਕਿ ਚਾਰ ਕੁ ਮਹੀਨੇ 'ਚ ਰੇਨਫਾਲ ਵਿੱਚ ਵਿੱਚ ਹੁੰਦੀ ਰਹਿਣੀ। ਇੱਕ ਤਾਂ ਇਹ ਹੋ ਗਈ। ਦੂਜਾ ਟਾਈਮਿੰਗ ਜਿਹੜੀ ਹੈਗੀ ਮੌਨਸੂਨ ਦੀ, ਉਹ ਅਜੇ ਆਪਾਂ ਦੱਸਣਗੇ। ਮਈ 'ਚ ਸਾਡਾ ਇੱਕ ਹੋਰ ਫੋਰਕਾਸਟ ਆਪਾਂ ਰਿਲੀਜ਼ ਕਰਨਾ, ਉਹਦੇ ਵਿੱਚ ਆਪਾਂ ਇੰਡੀਕੇਟ ਕਰਾਂਗੇ ਕਿ ਕਦੋਂ ਮੌਨਸੂਨ ਔਨਸੈਟ ਹੋਊਗੀ। ਜਿੱਦਾਂ ਕੇਰਲਾ ਵਿੱਚ ਹੁੰਦੀ ਹੈ, ਫਸਟ ਜੂਨ ਨੂੰ ਹੁੰਦੀ ਹੈ, ਫਿਰ ਸਾਡੇ ਪੰਜਾਬ 'ਚ ਯੂਜ਼ਲੀ ਵੀਹ ਬਾਈ ਜੂਨ ਨੂੰ ਪਹੁੰਚਦੀ ਹੈ ਇੱਥੇ ਮੌਨਸੂਨ। ਕਦੋਂ ਇਸ ਸਾਲ ਪਹੁੰਚੂਗੀ, ਉਹ ਆਪਾਂ ਅਪਡੇਟ ਟਾਈਮ ਟੂ ਟਾਈਮ ਕਰਾਂਗੇ।
ਸਰ, ਲਗਾਤਾਰ ਜੋ ਨੈਚੁਰਲ ਡਿਸਟਰਬੈਂਸ ਹੁੰਦੀ ਹੈ, ਉਸ ਦੇ ਕਾਰਨ ਵੀ ਕਾਫੀ ਚੀਜ਼ਾਂ ਪ੍ਰਭਾਵਿਤ ਹੁੰਦੀਆਂ ਨੇ ਇਸ ਆਪਣੇ ਇਲਾਕੇ ਦੇ ਵਿੱਚ। ਤਾਂ ਜਦੋਂ ਮੌਸਮ ਵਿਭਾਗ ਦੇ ਵੱਲੋਂ ਇੰਡੀਕੇਸ਼ਨ ਦਿੱਤਾ ਜਾਂਦਾ ਤਾਂ ਆਖਰ ਮੋਸਟਲੀ ਦੇਖਿਆ ਜਾਂਦਾ ਵੀ ਜਿਵੇਂ ਆਪਾਂ ਸਟਾਰਟਿੰਗ ਵਿੱਚ ਕੀਤੀ ਸੀਗੀ ਵੀ ਸਵੇਰੇ ਗਰਮੀ ਹੁੰਦੀ ਹੈ ਤੇ ਰਾਤ ਨੂੰ ਜਾ ਕੇ ਇਹ ਮੌਸਮ ਬਿਲਕੁਲ ਇੱਕਦਮ ਕਿਵੇਂ ਖਰਾਬ ਕਿਵੇਂ ਹੁੰਦਾ ਹੈ, ਕਿਆ ਕਾਰਨ ਕਿਆ ਉਸਦਾ?
ਨਹੀਂ, ਦੇਖੋ, ਇਹ ਤਾਂ ਇਹ ਹੁੰਦਾ ਕਿ ਸਰ ਗਰਮੀਆਂ ਵਿੱਚ ਆਪਾਂ ਪੱਛਮੀ ਵਿਕਸ਼ੋਭ ਦਾ ਅਸਰ ਜ਼ਿਆਦਾ ਇੱਥੇ ਹੁੰਦਾ ਹੈ, ਵੈਸਟਰਨ ਡਿਸਟਰਬੈਂਸ ਜਿਹਨੂੰ ਤੁਸੀਂ ਸੁਣਿਆ ਹੋਣਾ, ਉਹ ਉਹਨਾਂ ਦਾ ਅਸਰ ਬਹੁਤ ਹੋ ਜਾਂਦਾ। ਫਿਰ ਗਰਮੀ ਕਰਕੇ ਉਹ ਆਉਂਦਾ ਸਾਡੇ ਉੱਧਰੋਂ, ਜਿਹੜੀਆਂ ਹਵਾ ਆਉਂਦੀਆਂ ਉਹ ਫਿਰ ਬੜਾ ਇਮੀਡੀਏਟ ਹੋ ਜਾਂਦਾ, ਥੰਡਰਸਟਾਰਮ ਉਹਨੂੰ ਅਸੀਂ ਕਹਿੰਦੇ ਹੈ। ਔਰ ਜਿਹੜੇ ਥੰਡਰਸਟਾਰਮ ਹੁੰਦੇ ਬਹੁਤ ਥੋੜ੍ਹੇ ਟਾਈਮ ਵਾਸਤੇ ਰਹਿੰਦੇ ਆ, ਕੋਈ ਕੰਟੀਨਿਊ ਨਹੀਂ ਕਰਦੇ। ਕੋਈ ਚਾਰ ਪੰਜ ਘੰਟੇ ਹੋ ਗਿਆ ਕਿ ਚੰਗਾ ਥੰਡਰਸਟਾਰਮ ਹੋਇਆ, ਜਾਂ ਉਹ 'ਤੇ ਵੀ ਘੱਟ ਟਾਈਮ 'ਚ ਫਿਰ ਆਪਾਂ ਡਿਸੀਪੇਟ ਹੋ ਜਾਂਦੇ ਵੀ ਠੀਕ ਹੋ ਜਾਂਦੇ। ਮੇਨ ਹੈ ਕਿ ਇੱਕ ਤਾਂ ਟੈਂਪਰੇਚਰ ਵਧਣ ਕਾਰਨ ਔਰ ਦੂਜਾ ਪੱਛਮੀ ਵਿਕਸ਼ੋਭ ਹੁੰਦਾ ਹੈ।
ਸਰ, ਇੱਕ ਜੋ ਕਿਸਾਨ ਨੇ ਇਸ ਵਕਤ ਜਿਹੜੀ ਫਸਲਾਂ ਵਾਲੇ ਖੇਤਾਂ 'ਚ ਲੱਗੀਆਂ ਹੋਈਆਂ ਨੇ, ਉਹਨਾਂ ਲਈ ਕਿਆ ਮੈਸੇਜ ਦਓਗੇ? ਕਿਉਂਕਿ ਲਗਾਤਾਰ ਮੌਸਮ ਚੇਂਜ ਹੋ ਰਿਹਾ, ਕੋਈ ਉਹਨਾਂ ਲਈ ਇੰਡੀਕੇਸ਼ਨ ਜਾਂ ਕੋਈ ਚੀਜ਼ ਇਸ ਤਰ੍ਹਾਂ ਦੀ ਕੋਈ ਉਹਨਾਂ ਲਈ?
ਦੇਖੋ, ਇੰਪੋਰਟੈਂਟ ਹੈ ਉਹਨਾਂ ਵਾਸਤੇ ਖਾਸ ਕਰਕੇ, ਕਿਉਂਕਿ ਹੁਣ ਤਾਂ ਫਸਲਾਂ ਕਟਾਈ 'ਤੇ ਹੈਗੀ ਆ। ਖਾਸ ਕਰ ਜਿਹੜੇ ਪੰਜਾਬ ਦੇ ਜਿਹੜੇ ਜ਼ਿਲ੍ਹੇ ਮੈਂ ਤੁਹਾਨੂੰ ਦੱਸੇ ਹੈ, ਅੱਜ ਅਤੇ ਕੱਲ੍ਹ, ਅੱਜ ਤਾਂ ਨਹੀਂ ਇੰਨਾ, ਲੇਕਿਨ ਕੱਲ੍ਹ ਪੂਰੇ ਚਾਂਸਿਸ ਹੈਗੇ ਕਿ ਜਿੱਦਾਂ ਪਠਾਨਕੋਟ ਹੈਗਾ, ਗੁਰਦਾਸਪੁਰ ਹੈਗਾ, ਹੁਸ਼ਿਆਰਪੁਰ ਹੈਗਾ ਅਤੇ ਨਵਾਂਸ਼ਹਿਰ ਹੈਗਾ, ਰੂਪਨਗਰ ਹੈਗਾ, ਮੋਹਾਲੀ ਹੈਗਾ, ਫਤਿਹਗੜ੍ਹ ਸਾਹਿਬ ਹੈਗਾ, ਪਟਿਆਲਾ ਹੈਗਾ, ਲੁਧਿਆਣਾ ਹੈਗਾ, ਅਤੇ ਇਹਨਾਂ ਇਲਾਕਿਆਂ ਵਿੱਚ ਮੀਂਹ ਦਾ ਚਾਂਸ ਹੈਗਾ।
ਕੱਲ੍ਹ ਦਾ ਮਗੇ ਕੱਲ੍ਹ ਚਾਂਸ ਹੈਗਾ।
ਹਾਂ, ਕੱਲ੍ਹ ਚਾਂਸ ਹੈਗਾ। ਤਾਂ ਫਸਲਵਾੜੀ ਜਿਹੜੀ ਵੀ ਹੈਗੀ ਹੈ ਜਾਂ ਮੰਨ ਲਓ ਬਾਹਰ ਉਹਨੇ ਰੱਖੀ ਹੈ, ਤਾਂ ਮਾੜਾ ਪ੍ਰੀਕੋਸ਼ਨ ਜ਼ਰੂਰ ਲੈਣਗੇ ਉਹ।
ਸਰ, ਲਾਸਟ ਦੇ ਵਿੱਚ ਇੱਕ ਮੌਸਮ ਵਿਭਾਗ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਜੋ ਲੋਕ ਨੇ ਉਹ ਗੂਗਲ ਦੇ ਉੱਤੇ ਸਰਚ ਆਊਟ ਕਰਦੇ ਨੇ ਕਿ ਕੱਲ੍ਹ ਦਾ ਵੈਦਰ ਕਿਆ ਰਹਿਣ ਵਾਲਾ ਹੈ, ਬਟ ਕਿਆ ਮੌਸਮ ਵਿਭਾਗ ਦੇ ਵੱਲੋਂ ਕੋਈ ਇਹੋ ਜਿਹੀ ਚੀਜ਼ ਕੀਤੀ ਹੈ ਵੀ ਜੋ ਕਿਸਾਨ ਨੇ, ਕਿਉਂਕਿ ਉਹ ਬੜੇ ਇਸ ਮੁਸੀ ਮੁਸ਼ਕਲਾਂ ਵਿੱਚ ਆ ਜਾਂਦੇ ਨੇ ਵੀ ਕੱਲ੍ਹ ਦਾ ਉਹਨੂੰ ਮੌਸਮ ਦਾ ਪਤਾ ਨਹੀਂ ਚੱਲਦਾ, ਹਾਲਾਂਕਿ ਕੱਲ੍ਹ ਉਹ ਕਟਾਈ ਕਰਨ ਜਾਂਦੇ ਨੇ ਲੇਕਿਨ ਬਾਰਿਸ਼ ਪੈ ਜਾਂਦੀ, ਕਿਆ ਕੋਈ ਇਹੋ ਜਿਹੀ ਚੀਜ਼ ਬਣੀ ਹੋਈ ਹੈ, ਐਪ ਵਗੈਰਾ ਕੋਈ?
ਦੇਖੀਏ, ਇੱਕ ਤਾਂ ਸਾਡੀ ਮੌਸਮ ਐਪ ਹੈ, ਉਹ ਕੋਈ ਵੀ ਜਿਹੜਾ ਹੈਗਾ ਉਹਨੂੰ ਡਾਊਨਲੋਡ ਕਰਕੇ ਆਪਾਂ ਦੇਖ ਸਕਦੇ ਹਾਂ, ਜਿੱਥੇ ਦਾ ਵੀ ਵੈਦਰ ਉਹਨੂੰ ਦੇਖਣਾ। ਦੂਜਾ ਕਿਸਾਨਾਂ ਵਾਸਤੇ ਇੱਕ ਮੇਘਦੂਤ ਐਪ ਹੈਗੀ ਹੈ, ਮੇਘਦੂਤ। ਮੇਘਦੂਤ ਉਹ ਵੀ ਜਿਹੜੇ ਜਿਹਨੂੰ ਵੀ ਕਰਨਾ, ਉਹ ਪਲੇ ਸਟੋਰ 'ਤੇ ਜਾ ਕੇ ਉਹਨੂੰ ਡਾਊਨਲੋਡ ਕਰਕੇ, ਉਹ ਫਾਰਮਿੰਗ ਵਾਸਤੇ ਐਕਸਕਲੂਸਿਵ ਹੈਗਾ, ਉਹ ਫਾਰਮਰ ਰਿਲੇਟਡ ਹੈਗੀ ਆ ਜੀ।
ਤਾਂ ਆਉਣ ਵਾਲਾ ਜਿਹੜਾ ਹਫਤਾ ਹੈ ਉਹ ਪੂਰੀ ਤਰ੍ਹਾਂ ਨਾਲ ਠੰਡਾ ਰਹੂਗਾ, ਪਰ ਜੇਕਰ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ ਬਾਰਿਸ਼ ਦੀ ਜਿਹੜੀ ਸੰਭਾਵਨਾ ਉਹ ਪੂਰੀ ਤਰ੍ਹਾਂ ਨਾਲ ਹੈਗੀ ਹੈ, ਕਿਉਂਕਿ ਕੱਲ ਜੋ ਸਰ ਨੇ ਦੱਸਿਆ ਵੀ ਕੱਲ ਬਾਰਿਸ਼ ਪੈ ਸਕਦੀ ਹੈ। ਕੁਝ ਇਲਾਕਿਆਂ ਦੇ ਵਿੱਚ ਇਹ ਮੌਸਮ ਜਿਹੜਾ ਹੈ ਉਹ ਬਦਲ ਸਕਦਾ ਹੈ, ਪਰ ਆਉਣ ਵਾਲਾ ਹਫਤਾ ਜਿਹੜਾ ਉਹ ਠੰਡਾ ਰਹੂਗਾ, ਪਰ ਸਾਲ ਦੇ ਵਿੱਚ ਹੀਟ ਵੇਵ ਜਿਹੜੀ ਹੈ ਉਹ ਦੇਖਣ ਨੂੰ ਮਿਲ ਸਕਦੀ ਹੈ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, ਰਿਆਸਤ ਚੰਡੀਗੜ੍ਹ।